ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜੋ ਮਹਾਨ ਨਗਰ ਕੀਰਤਨ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਮਨਾਉਂਦਿਆਂ ਹੋਇਆਂ ਸ਼੍ਰੀਨਗਰ ਤੋਂ ਜੰਮੂ ਕਸ਼ਮੀਰ ਵਿੱਚ ਆਇਆ ਮਹਾਰਾਣੀ ਚਾਂਦ ਕੌਰਾਂ ਗੁਰਦੁਆਰਾ ਵਿਖੇ, ਤੇ ਹੁਣ ਇਹ ਅਸੀਂ ਨਗਰ ਕੀਰਤਨ ਜੋ ਹੈ ਇਹ ਜਾ ਰਿਹਾ ਹੈ ਸਾਡੇ ਘਰ ਦੇ ਲਾਗੋਂ ਦੀ ਹੀ ਪੰਜਾਬ ਵਾਲੇ ਪਾਸੇ ਰਵਾਨਗੀ ਹੋ ਰਹੀ ਹੈ। ਅਨੰਦਪੁਰ ਸਾਹਿਬ ਪਹੁੰਚੇਗਾ ਇਹ ਨਗਰ ਕੀਰਤਨ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਨੂੰ ਸਮਰਪਿਤ ਤਿੰਨ ਸੌ ਪੰਜਾਹ ਸਾਲਾ ਮਨਾਇਆ ਜਾ ਰਿਹਾ ਹੈ ਪੁਰਬ। ਸੋ ਆਪ ਸਾਰਿਆਂ ਨੂੰ ਬੇਨਤੀ ਹੈ, ਸਾਰੇ ਹੀ ਅਨੰਦਪੁਰ ਸਾਹਿਬ ਵਿਖੇ ਪਹੁੰਚੋ ਤੇ ਸੱਚੇ ਪਾਤਸ਼ਾਹ ਦੀਆਂ ਬਰਕਤਾਂ ਤੇ ਖੁਸ਼ੀਆਂ ਮਾਣੋ। ਇਹ ਨਗਰ ਕੀਰਤਨ ਉੱਨੀ ਤਰੀਕ ਨੂੰ ਆਇਆ ਸੀ ਮਹਾਰਾਣੀ ਚਾਂਦ ਕੌਰਾਂ ਗੁਰਦੁਆਰਾ ਵਿਖੇ। ਉੱਥੇ ਫਿਰ ਰਾਤ ਠਹਿਰਿਆ ਸੀ, ਕੀਰਤਨ ਹੋਇਆ ਸੀ, ਦਰਬਾਰ ਸਜਿਆ ਸੀ। ਫਿਰ ਸਵੇਰੇ ਵੀਹ ਤਰੀਕ ਨੂੰ ਇਹ ਜੋ ਨਗਰ ਕੀਰਤਨ ਹੈ ਵਾਪਸੀ ਜਾ ਰਹੀ ਹੈ ਪੰਜਾਬ ਵਾਲੇ ਪਾਸੇ। ਅਸੀਂ ਬੜੇ ਹੀ ਭਾਗਾਂ ਵਾਲੇ ਤੇ ਕਿਸਮਤ ਵਾਲੇ ਹਾਂ ਜੋ ਕਿ ਸਾਡੇ ਗੁਰੂਆਂ ਨੇ ਇੰਨੀ ਵੱਡੀ ਕੁਰਬਾਨੀ ਦਿੱਤੀ। ਫਿਰ ਸਾਨੂੰ ਅਗਰ ਸਾਡੇ ਗੁਰੂਆਂ ਦੇ ਕੋਲ ਹੋਰ ਜਾਤੀ ਦੇ ਲੋਕ ਆਪਣੇ ਧਰਮ ਬਚਾਉਣ ਵਾਸਤੇ ਆ ਸਕਦੇ ਹਨ ਤੇ ਸਾਨੂੰ ਹੋਰ ਕਿਸੇ ਕੋਲ ਜਾਣ ਦੀ ਕੋਈ ਲੋੜ ਨਹੀਂ। ਸਾਨੂੰ ਆਪਣੇ ਹੀ ਗੁਰਾਂ ਕੋਲੋਂ ਮੰਗਣਾ ਚਾਹੀਦਾ ਹੈ ਜੋ ਵੀ ਮੰਗਣਾ ਚਾਹੀਦਾ ਹੈ। ਆਪਣੇ ਧਰਮ 'ਤੇ ਪਰਫੈਕਟ ਰਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।